ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਅੰਮ੍ਰਿਤਪਾਲ ਦੀ। ਜਿਵੇਂ ਕਿ ਆਪਾਂ ਨੂੰ ਪਤਾ ਬਈ, ਅੰਮ੍ਰਿਤਪਾਲ ਦੀ ਜ਼ਮਾਨਤ ਜੋ ਮਨਜ਼ੂਰ ਹੋਣ ਜਾ ਰਹੀ ਸੀ, ਜਿਹਦਾ ਕਰਕੇ ਕਿ ਬਈ ਹੁਣ ਆਪਾਂ ਕਹਿ ਦਈਏ ਵੀ ਕੋਰਟ ਨੇ ਵੀ ਇਜਾਜ਼ਤ ਦੇ ਦਿੱਤੀ ਸੀ, ਮਨਜ਼ੂਰ ਹੋ ਗਈ ਸੀ ਜ਼ਮਾਨਤ। ਉਹਨਾਂ ਦੀ ਜ਼ਮਾਨਤ ਹੋਣ ਤੋਂ ਪਹਿਲਾਂ ਹੀ ਆਪਾਂ ਜਿਵੇਂ ਹੁਣ ਕਹਿ ਦਈਏ ਵੀ ਇੱਕ ਸਰਕਾਰ ਦੀ ਨਵੀਂ ਸਾਜ਼ਿਸ਼ ਆ, ਜੋ ਇਸ ਸਾਜ਼ਿਸ਼ ਸਾਜ਼ਿਸ਼ ਦੇ ਵਿੱਚ ਕੀ ਕੀਤਾ ਜਾਂਦਾ ਬਈ ਉਹਦੇ ਘਰੇ, ਕਿਉਂਕਿ ਹਜੇ ਉਹਨਾਂ ਦੀ ਜ਼ਮਾਨਤ ਹੋਈ ਨਹੀਂ ਸੀ, ਇਦੋਂ ਪਹਿਲਾਂ ਹੀ ਇੱਕ ਨਵੀਂ ਹੋਰ ਚਾਲ ਖੇਡੀ ਹੈ। ਚਾਲ ਕੀ ਖੇਡੀ ਆ ਬਈ, ਉਹਦੇ ਘਰੇ ਰੇਡ ਪਵਾ ਦਿੱਤੀ ਗਈ ਆ, ਕਿਉਂਕਿ ਜੋ ਉਹਦੇ ਚਾਚਾ ਜੀ ਆ ਤਾਂ ਉਹਨਾਂ ਦੇ ਘਰੇ ਵੀ ਤੇ ਉਹਦੇ ਘਰਦਿਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਜਿਵੇਂ ਕਿ ਆਪਾਂ ਕਹਿ ਦਈਏ ਵੀ ਉਹਨੂੰ ਉਲਝਣਾਂ 'ਚ ਪਾਇਆ ਗਿਆ ਗਾ ਵੀ ਉਹਦੀ ਜ਼ਮਾਨਤ ਨਾ ਹੋਵੇ, ਕਿਉਂਕਿ ਪਹਿਲਾਂ ਮਨਜ਼ੂਰ ਹੋ ਗਈ ਸੀ, ਸਾਰਿਆਂ ਨੂੰ ਪਤਾ, ਸਰਕਾਰ ਨੂੰ ਵੀ ਪਤਾ ਸੀ ਵੀ ਅਗਰ ਜੇ ਜ਼ਮਾਨਤ ਹੋ ਗਈ, ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਫਿਰ ਆਪਣੇ ਕੰਮ ਰੁਕ ਜਾਣਗੇ। ਜੋ ਹੀ ਆਪਣੇ ਜਿਵੇਂ ਕਿ ਆਪਾਂ ਕਹਿ ਦਈਏ ਆਪਣੇ ਪੰਜਾਬ ਦੇ ਉਹਨੇ ਮੁੱਦਿਆਂ 'ਤੇ ਗੱਲਾਂ ਕਰਨੀਆਂ, ਜੋ ਨਸ਼ੇ ਦੇ ਖਿਲਾਫ ਵੀ ਗੱਲਾਂ ਕਰਨੀਆਂ, ਅਤੇ ਵੀ ਆਪਣਾ ਕੰਮ ਖਰਾਬ ਹੋ ਜੂਗਾ ਜੇ ਅਗਰ ਅੰਮ੍ਰਿਤਪਾਲ ਆ ਗਿਆ, ਕਿਉਂਕਿ ਉਹਨੇ ਪੰਜਾਬ ਦੀਆਂ ਗੱਲਾਂ ਹੀ ਕਰਨੀਆਂ ਸੀ। ਇਹ ਬਈ ਇੱਕ ਚਾਲ ਸੀ ਸਿਰਫ ਸਰਕਾਰ ਦੀ, ਕਿਉਂਕਿ ਐਂ ਦੱਸੋ, ਜਦੋਂ ਇੱਕ ਵਾਰ ਜ਼ਮਾਨਤ ਮਨਜ਼ੂਰ ਹੋ ਜੇ ਬੰਦੇ ਦੀ ਤਾਂ ਦੁਬਾਰਾ ਥੋੜ੍ਹੀ ਐਂ ਰਿਜੈਕਟ ਨਹੀਂ ਹੁੰਦੀ ਹੁੰਦੀ। ਜੇ ਇੱਕ ਵਾਰ ਮਨਜ਼ੂਰ ਹੋ ਗਈ ਤਾਂ ਜ਼ਮਾਨਤ ਤਾਂ ਦੋ, ਉਹਦਾ ਕੀ ਕਸੂਰ ਹੈ ਯਾਰ? ਉਹਦੇ ਨਵੇਂ ਤੋਂ ਨਵੇਂ ਪਰਚੇ ਪਾਉਂਦੇ ਤੁਰੇ ਹੁੰਦੇ ਆ, ਅੰਦਰ ਬੈਠੇ ਬੰਦੇ ਦੇ ਅਪਰਾਧੀ ਸਾਬਤ ਕਰੀ ਜਾਂਦੇ ਹੋ। ਅੰਦਰ ਬੈਠਾ ਕੋਈ ਅਪਰਾਧ ਨਹੀਂ ਕਰ ਸਕਦਾ ਬੰਦਾ, ਕਿਉਂਕਿ ਉਹ ਹਿਰਾਸਤ ਦੇ ਵਿੱਚ ਆ ਚੰਗੀ ਤਰ੍ਹਾਂ, ਜੋ ਕਿ ਉਹਦੇ 'ਤੇ ਫਿਰ ਵੀ ਇਲਜ਼ਾਮ ਲਾਤੇ ਜਾਂਦੇ ਆ, ਹੈ ਨਾ। ਹਰ ਵਾਰ ਆਪਾਂ ਨੂੰ ਪਤਾ ਵੀ ਉਹਦੇ ਕਦੇ ਘਰਦਿਆਂ ਨੂੰ ਚੱਕ ਲੈਂਦੇ, ਕਦੇ ਉਹਦੇ ਭਰਾ ਨੂੰ ਚੱਕ ਲੈਂਦੇ ਆ, ਪਹਿਲਾਂ ਵੀ ਦੇਖਿਆ ਸੀ ਆਪਾਂ। ਅਤੇ ਇਸ ਕਰਕੇ ਬਈ ਸਾਫ਼ ਪਤਾ ਲੱਗਦਾ ਜੋ ਆਪਣੀ ਸਰਕਾਰ ਆ ਅਤੇ ਵੀ ਇਹਦਾ ਬਈ ਪੂਰਾ ਚੰਗੀ ਤਰ੍ਹਾਂ ਆਪਾਂ ਕਹਿ ਦਈਏ ਵੀ ਸਾਫ਼ ਪਤਾ ਲੱਗਦਾ ਵੀ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਬਾਹਰ ਨਹੀਂ ਆਉਣ ਦੇਣਾ, ਜੇਲ੍ਹ 'ਚੋਂ ਬਾਹਰ ਅੰਦਰ ਸਿੱਟਣ ਦੀ ਪੂਰੀ ਫੁੱਲ ਸਾਜ਼ਿਸ਼ ਆ ਵੀ ਨਾ ਆਵੇ, ਕਿਉਂਕਿ ਅਗਰ ਜੇ ਆ ਗਿਆ ਵੀ ਇਹਨਾਂ ਦਾ ਕੰਮ ਰੁਕ ਜੂ ਸਰਕਾਰ ਦਾ, ਕਿਉਂਕਿ ਜੋ ਨਸ਼ੇ ਵਿਕਣੇ ਆ ਫਿਰ ਉਹ ਕੌਣ ਵੇਚੂਗਾ? ਅਤੇ ਜਿਹੜੇ ਪੰਜਾਬ ਦੀਆਂ ਗੱਲਾਂ ਕਰਦੇ ਆਪਣੇ ਕੋਈ ਵੀ ਯੋਧਾ, ਹਰ ਕਿਸੇ ਨੂੰ ਸਿੱਟਿਆ ਗਿਆ ਜੇਲ੍ਹ 'ਚ ਤਾਂ, ਜਿਵੇਂ ਕਿ ਅੰਮ੍ਰਿਤਪਾਲ ਨੂੰ ਵੀ, ਹੋਰ ਵੀ ਬਹੁਤ ਆਪਣੇ ਪੰਜਾਬ ਦੀ ਗੱਲ ਕਰਨ ਵਾਲੇ ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਵੇਂ ਲੱਖਾ ਸਿੰਘ ਸਿਧਾਣਾ ਅਤੇ ਭਾਨਾ ਸਿੱਧੂ, ਹੋਰ ਵੀ ਮੰਨ ਕੇ ਚੱਲੋ ਵੀ ਯੋਧੇ ਆਪਣੇ ਪੰਜਾਬ ਦੇ ਵਿੱਚ, ਜੋ ਪੰਜਾਬ ਦੀ ਗੱਲ ਕਰਦਾ ਉਹਨੂੰ ਜੇਲ੍ਹ 'ਚ ਸਿੱਟਿਆ ਜਾਂਦਾ। ਹਰ ਸਾਰਿਆਂ ਨੂੰ ਪਤਾ ਆਪਾਂ ਨੂੰ, ਹਰ ਵਾਰੀ ਹੁੰਦਾ ਇਹ, ਇਹ ਕੋਈ ਨਵੀਂ ਗੱਲ ਹੈ ਨਹੀਂ। ਜਦੋਂ ਕੋਈ ਗੱਲਬਾਤ ਨਵੀਂ ਆਉਣ ਲੱਗਦੀ ਆ ਤਾਂ ਕੋਈ ਨਾ ਕੋਈ ਇਹ ਆਪਾਂ ਕਹਿ ਦਈਏ ਵੀ ਗੱਲ ਦਾ, ਛੋਟੀ ਜਿਹੀ ਗੱਲ ਦਾ ਪਤੰਗੜ ਬਣਾ ਦਿੰਦਾ। ਅਤੇ ਹੁਣ ਹੰਗਾਮਾ ਫਿਰ ਹੋਣ ਜਾ ਰਿਹਾ ਹੈਗਾ, ਕਿਉਂਕਿ ਹੁਣ ਆਪਾਂ ਦੇਖੀਏ ਵੀ ਪਹਿਲਾਂ ਇਹ ਕੋਰਟ ਨੇ ਮਨਜ਼ੂਰ ਕਰ ਲਈ ਸੀ ਵੀ ਜ਼ਮਾਨਤ ਹੋਣ ਜਾ ਰਹੀ ਸੀ, ਤੇ ਇਹ ਨਵੀਂ ਚਾਲ ਕੀ ਖੇਡੀ ਹੈ ਇਹਨਾਂ ਨੇ ਉਹਦੇ ਘਰੇ ਰੇਡ ਪਵਾ ਕੇ, ਤਾਂ ਵੀ ਹੁਣ ਇਹ ਜ਼ਮਾਨਤ ਇਹਦੀ ਹੋਵੇ ਨਾ, ਵਿੱਚ ਵਿਚਾਲੇ ਰਹਿ ਜੇ ਗੱਲਬਾਤ। ਤਾਂ ਆਪਾਂ ਇਹ ਕਹਿ ਸਕੀਏ ਬਈ ਉਹਦਾ ਸਾਫ਼ ਪਤਾ ਲੱਗਦਾ ਵੀ ਜੋ Bhagwant Mann C M C M Bhagwant Mann ਆ, ਉਹਨਾਂ ਦੀ ਸਰਕਾਰ ਆ, ਉਹਦਾ ਹੀ ਸਾਜ਼ਿਸ਼ ਆ ਜਾਂ ਸੈਂਟਰ ਸਰਕਾਰ ਦੀ ਸਾਜ਼ਿਸ਼ ਆ, ਇਹਦਾ ਸਾਫ਼ ਪਤਾ ਲੱਗਦਾ। ਕਿਉਂਕਿ ਕੋਈ ਜੋ ਅੰਦਰ ਬੈਠਾ ਬੰਦਾ ਉਹਦੀ ਕੋਈ ਗਲਤੀ ਨਹੀਂ, ਬਾਹਰੋਂ ਜੇ ਕੋਈ ਗਲਤੀ ਕਰਦਾ ਚਲੋ ਉਹਨੂੰ ਗ੍ਰਿਫਤਾਰ ਕਰ ਸਕਦੇ ਹੋ, ਤੇ ਉਹਦੀ ਜ਼ਮਾਨਤ ਵੀ ਹੋ ਨਾ ਜਾਵੇ, ਇਸ ਕਰਕੇ ਚੰਗੀ ਤਰ੍ਹਾਂ ਆਪਦੇ ਬੰਨੀਓ ਉਹ ਪੂਰਾ ਫੁੱਲ ਬਟਾ ਫੁੱਲ। ਆਪਾਂ ਨੂੰ ਪਤਾ ਵੀ ਖਿਲਾਫ ਤਾਂ ਪਹਿਲਾਂ ਹੀ ਸੀ, ਇਹ ਤਾਂ ਸਿਰਫ ਇੱਕ ਮਾੜੀ ਜਿਹੀ ਮੰਨ ਕੇ ਆਪਾਂ ਕਹਿ ਦਈਏ ਮੋਹਰਾ ਪਾਲ ਦਿੰਦੇ, ਗੱਲ ਦਾ ਕੋਈ ਸੁਰਾਖ ਪਾਲਦੇ ਹੁੰਦੇ ਆ ਵੀ ਕੋਈ ਗਲਤੀ ਹੋਵੇ ਤਾਂ ਆਪਾਂ ਬੰਦੇ ਨੂੰ ਜੇਲ੍ਹ 'ਚ ਸਿੱਟੀ ਰੱਖੀਏ, ਐਨ ਐਸ ਏ ਲਾ ਦਈਏ ਉਹਦੇ। ਮੈਨੂੰ ਇੰਨਾ ਪਤਾ ਲੱਗਦਾ ਵੀ ਉਹਦੇ ਘਰਦਿਆਂ 'ਤੇ ਵੀ ਲਾ ਸਕਦੇ ਆ ਕੁਛ ਨਾ ਕੁਛ, ਕਿਉਂਕਿ ਸਰਕਾਰ ਇੰਨੀ ਆਪਣੇ ਪੰਜਾਬ ਦੀ ਬਹੁਤ ਆਪਾਂ ਕਹਿ ਦਈਏ ਵੀ ਬੇਕਾਰ ਹੋ ਰਹੀ ਆ। ਆਪਣੇ ਪੰਜਾਬ ਦੇ ਵਿੱਚ ਕੋਈ ਇਹਨਾਂ ਨੇ ਐਂ ਦੱਸੋ, ਜਦੋਂ ਦਾ ਆਪਣੇ ਸੀ ਐਮ ਭਗਵੰਤ ਮਾਨ ਜਿੱਤੇ ਆ, ਕੋਈ ਚੱਜ ਦੀ ਗੱਲ ਕਦੇ ਕੀਤੀ ਆ? ਆਪਦੇ ਟੁਚਕਲੇ ਸੁਣਾਈ ਜਾਂਦਾ ਰਹਿੰਦਾ, ਹੋਰ ਹੀ ਕਹਾਣੀਆਂ। ਪੰਜਾਬ ਦੇ ਕੋਈ ਮੁੱਦੇ ਦੀ ਗੱਲ ਕਰੀਏ ਕਦੇ, ਸਰਕਾਰ ਦੀ ਕਦੇ ਆਪਣੀ ਸਰਕਾਰੀ ਨੌਕਰੀਆਂ ਦੀ ਗੱਲ ਕੀਤੀ ਹੈ ਕਦੇ? ਪੰਜਾਬ ਦੇ ਵਿੱਚ ਐਂ ਕੀਤੇ ਨੇ ਕੋਈ ਰਾਸ਼ਨ ਪਾਣੀ ਬਾਰੇ ਗੱਲ ਕੀਤੀ ਆ? ਜੋ ਵੀ ਆਪਾਂ ਨੂੰ ਗਰੀਬਾਂ ਨੂੰ ਰਾਸ਼ਨ ਪਾਣੀ ਵੀ ਮਿਲਦਾ ਸੀ, ਉਹ ਵੀ ਆਪਾਂ ਨੂੰ ਸੈਂਟਰ ਸਰਕਾਰ ਦੇ ਰਹੀ ਸੀ। ਇਸ ਕਰਕੇ ਸਾਰੇ ਪਾਸੇ ਇਹ ਸਰਕਾਰ ਸੀ ਐਮ ਜਿਵੇਂ ਭਗਵੰਤ ਮਾਨ, ਇਹ ਆਪਾਂ ਨੂੰ ਸਾਫ਼ ਪਤਾ ਲੱਗਦਾ ਵੀ ਇਹ ਬਈ ਕੁਝ ਕਰਨ ਵਾਲੇ ਨਹੀਂ, ਸਿਰਫ ਗੱਲਾਂ ਹੀ ਕੀਤੀਆਂ ਇਹਨਾਂ ਨੇ ਜਿੰਨਾ ਚਿਰ ਕੀਤੀਆਂ। ਤਾਂ ਆਪਾਂ ਕਹਿ ਸਕੀਏ ਬਈ ਹੁਣ ਅੱਜ ਦੀ ਅਪਡੇਟ ਸੀ ਆਪਣੀ ਅੰਮ੍ਰਿਤਪਾਲ ਸਿੰਘ ਤੇ ਵੀ, ਜੋ ਕਿ ਬਈ ਉਹਨਾਂ ਨੂੰ ਫਿਰ ਵੀ ਹਜੇ ਲੰਬੇ ਸਮੇਂ ਤੋਂ ਪਹਿਲਾਂ ਵੀ ਜੇਲ੍ਹ ਦੇ ਵਿੱਚ ਸੀ, ਤੇ ਇਸ ਵਾਰ ਉਹਨਾਂ ਦੀ ਜ਼ਮਾਨਤ ਪਹਿਲਾਂ ਮਨਜ਼ੂਰ ਹੋ ਗਈ ਸੀ, ਪਰ ਹੁਣ ਲੱਗਦਾ ਵੀ ਜ਼ਮਾਨਤ ਨਹੀਂ ਹੋਣੀ, ਕਿਉਂਕਿ ਜਿਹੜੇ ਹਿਸਾਬ ਨਾਲ ਇਹਨਾਂ ਨੇ ਉਹਦੇ ਘਰੇ ਰੇਡ ਪਈ ਆ, ਪੁਲਿਸ ਗਈ ਆ, ਹੈ ਨਾ, ਤਾਂ ਗੱਲ ਹੋਰ ਵਧਣੀ ਹੈਗੀ। ਤੇ ਜ਼ਮਾਨਤ ਤਾਂ ਕੀ ਕਰਨਗੇ, ਮੈਨੂੰ ਲੱਗਦਾ ਉਹਦੇ ਘਰਦਿਆਂ ਨੂੰ ਜਿਹੜੇ ਹਿਸਾਬ ਨਾਲ ਚੱਕਣਗੇ ਤੇ ਉਹਨਾਂ 'ਤੇ ਵੀ ਹਜੇ ਆਰੋਪ ਬਹੁਤ ਲੱਗਣਗੇ, ਬਹੁਤ ਹੀ ਹਜੇ ਹੰਗਾਮਾ ਹੋਣਾ ਆਪਣੇ ਪੰਜਾਬ ਦੇ ਵਿੱਚ। ਤਾਂ ਹੁਣ ਆਪਣੇ ਭਰਾਵਾਂ ਨੂੰ ਭੈਣਾਂ ਨੂੰ ਇੱਕ ਇਹੀ ਅਪੀਲ ਆ, ਆਪਣੀ ਛੋਟੀ ਜਿਹੀ ਰਿਕੁਐਸਟ ਆ, ਜੋ ਵੀ ਆਪਣਾ ਭੈਣ ਭਰਾ ਚੈਨਲ 'ਤੇ ਆਇਆ ਗਾ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਤੇ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਤੁਹਾਡੇ ਤੱਕ। ਤੁਹਾਡਾ ਸਿਰਫ ਇੱਕ ਬਟਨ ਨੱਪਣਾ ਤੇ ਵੀਡੀਓ ਸ਼ੇਅਰ ਕਰਨ ਦਾ ਜੀ, ਤੇ ਆਪਣਾ ਚੈਨਲ ਗਰੋ ਹੋ ਜਾਂਦਾ ਅਗਾਂਹ, ਕਿਉਂਕਿ ਆਪਾਂ ਕੋਈ ਗਲਤ ਗੱਲ ਤਾਂ ਕਰਦੇ ਨਹੀਂ, ਆਪਣੇ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ, ਜੋ ਆਪਣੇ ਪੰਜਾਬ ਦੇ ਵਿੱਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ ਜੀ। ਤੇ ਕੱਲ੍ਹ ਨੂੰ ਆਪਾਂ ਨਵੀਂ ਅਪਡੇਟ ਲੈ ਕੇ ਆਵਾਂਗੇ। ਅੱਜ ਦੀ ਅਪਡੇਟ ਆਪਣੀ ਅੰਮ੍ਰਿਤਪਾਲ ਸਿੰਘ 'ਤੇ ਸੀ, ਕੱਲ੍ਹ ਨੂੰ ਆਪਾਂ ਨਵੀਂ ਅਪਡੇਟ ਲੈ ਕੇ ਆਵਾਂਗੇ ਜੀ। ਧੰਨਵਾਦ, thank you.